ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨਾਂ ਵੱਲ ਦੇਖੀਏ। ਯਾਸ਼ਾ ਨਬੀ 43 ਅਧਿਆਏ, ਉਸ ਦਾ 1 ਵਚਨ ਤੋਂ ਲੈ ਕੇ 5 ਵਚਨ ਤੱਕ ਪੜ੍ਹਦੇ ਹਾਂ। ਹੇ ਯਾਕੂਬ, ਉਹ ਜੋ ਤੇਰਾ ਕਰਤਾਰ ਹੈ, ਹੇ ਇਜ਼ਰਾਈਲ, ਉਹ ਜੋ ਤੇਰਾ ਸਿਰਜਣਹਾਰ ਹੈ। ਯਹੋਵਾ ਹੁਣ ਇਉਂ ਆਖਦਾ ਹੈ, ਨਾ ਡਰ, ਮੈਂ ਤੇਰਾ ਨਿਸਤਾਰਾ ਜੋ ਦਿੱਤਾ ਹੈ, ਮੈਂ ਤੇਰਾ ਨਾਉਂ ਲੈ ਕੇ ਤੈਨੂੰ ਜੋ ਬੁਲਾਇਆ ਹੈ, ਤੂੰ ਮੇਰਾ ਹੈ। ਆਮੀਨ। ਅਤੇ 2 ਵਚਨ ਦੱਸਦਾ, ਜਦ ਤੂੰ ਪਾਣੀਆਂ ਦੇ ਵਿੱਚੋਂ ਦੀ ਲੰਘੇਂਗਾ, ਮੈਂ ਤੇਰੇ ਅੰਗ ਸੰਗ ਹੋਵਾਂਗਾ, ਅਤੇ ਜਦ ਨਦੀਆਂ ਦੇ ਵਿੱਚੋਂ ਦੀ, ਉਹ ਤੈਨੂੰ ਨਾ ਡੁਬੋਣਗੀਆਂ। ਜਦ ਤੂੰ ਅੱਗ ਦੇ ਵਿੱਚੋਂ ਵੀ ਚੱਲੇਂਗਾ, ਉਹ ਤੈਨੂੰ ਨਾ ਸਾੜੇਗੀ ਤੇ ਨਾ ਲਾਟ ਤੇਰੇ ਉੱਤੇ ਬਲੇਗੀ। ਆਮੀਨ। ਅਤੇ 43 ਅਧਿਆਇ ਦਾ 3 ਵਚਨ ਦੱਸਦਾ, ਮੈਂ ਤਾਂ ਯਹੋਵਾ ਤੇਰਾ ਪਰਮੇਸ਼ਰ ਹਾਂ, ਇਜ਼ਰਾਈਲ ਦਾ ਪਵਿੱਤਰ ਪੁਰਖ ਤੇਰਾ ਬਚਾਉਣ ਵਾਲਾ ਹਾਂ। ਮੈਂ ਮਿਸਰ ਨੂੰ ਤੇਰੀ ਚੱਟੀ ਲਈ ਠਹਿਰਾਇਆ ਹੈ, ਕੂਸ਼ ਅਤੇ ਸਬਾ ਤੇਰੇ ਵਟਾਂਦਰੇ ਵਿੱਚ। ਆਮੀਨ। ਅਤੇ 4 ਵਚਨ ਦੱਸਦਾ ਹੈ, ਇਸ ਕਾਰਨ ਤੂੰ ਮੇਰੀ ਨਿਗਾਹ ਵਿੱਚ ਬੇਮੁੱਲਾ ਅਤੇ ਆਦਰਮਾਨ ਹੈ ਅਤੇ ਮੈਂ ਤੈਨੂੰ ਪਿਆਰ ਕੀਤਾ। ਮੈਂ ਤੇਰੇ ਬਦਲੇ ਆਦਮੀ ਅਤੇ ਤੇਰੀ ਜਾਨ ਦੇ ਵਟਾਂਦਰੇ ਵਿੱਚ ਉਮਤਾ ਦਿਆਂਗਾ। ਆਮੀਨ। ਅਤੇ 43 ਅਧਿਆਇ ਉਸ ਦਾ 5 ਵਚਨ ਦੱਸਦਾ ਹੈ, ਤੂੰ ਨਾ ਡਰ, ਮੈਂ ਤੇਰੇ ਅੰਗ ਸੰਗ ਜੋ ਹਾਂ, ਮੈਂ ਤੇਰੇ ਅੰਸ਼ ਨੂੰ ਪੂਰਬ ਤੋਂ ਲੈ ਕੇ ਆਵਾਂਗਾ ਅਤੇ ਤੈਨੂੰ ਪੱਛਮ ਤੋਂ ਇਕੱਠਾ ਕਰਾਂਗਾ। ਆਮੀਨ। ਆਓ ਅਸੀਂ ਪ੍ਰਾਰਥਨਾ ਕਰੀਏ ਵਿਸ਼ਵਾਸ ਦੇ ਨਾਲ, ਇਹਨਾਂ ਵਚਨਾਂ ਦੇ ਨਾਲ। ਪਰਮੇਸ਼ਰ, ਹਰ ਇੱਕ ਉਹ ਲੋਕ ਜੋ ਤੇਰੇ ਪਵਿੱਤਰ ਹਜ਼ੂਰੀ ਦੇ ਨਾਲ ਜੁੜਿਆ ਪਰਮੇਸ਼ਰ, ਤੇਰੇ ਵਚਨਾਂ ਤੇ ਵਿਸ਼ਵਾਸ ਰੱਖਣ ਵਾਲੇ ਆ ਪਰਮੇਸ਼ਰ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ, ਹਰ ਇੱਕ ਮੁਸ਼ਕਲ ਦੇ ਵਿੱਚੋਂ ਪਰਮੇਸ਼ਰ, ਜੋ ਵੀ ਉਹਨਾਂ ਤੇ ਕੋਈ ਸੰਕਟ ਹੈ, ਕੋਈ ਦੁੱਖ ਹੈ, ਤਕਲੀਫ ਹੈ ਪਰਮੇਸ਼ਰ, ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ ਤੂੰ ਉਹਨਾਂ ਦੇ ਅੰਗ ਸੰਗ ਅਤੇ ਉਹਨਾਂ ਨੂੰ ਇਹਨਾਂ ਮੁਸ਼ਕਲਾਂ ਦੇ ਵਿੱਚੋਂ ਪਰਮੇਸ਼ਰ ਛੁਟਕਾਰਾ ਦੇ, ਉਹਨਾਂ ਦੀਆਂ ਕਮਜ਼ੋਰੀਆਂ ਤੋਂ ਪਰਮੇਸ਼ਰ, ਉਹਨਾਂ ਦੀਆਂ ਤਕਲੀਫਾਂ ਤੋਂ ਪਰਮੇਸ਼ਰ। ਪਰਮੇਸ਼ਰ, ਜੋ ਤੇਰੇ ਤੇ ਵਿਸ਼ਵਾਸ ਰੱਖਦੇ ਹਨ ਪਰਮੇਸ਼ਰ, ਤੂੰ ਸੱਚਾ ਪਰਮੇਸ਼ਰ ਹੈ। ਹਰ ਇੱਕ ਉਹਨਾਂ ਲੋਕਾਂ ਦੇ ਲਈ ਪਰਮੇਸ਼ਰ ਤੂੰ ਵਿਸ਼ਵਾਸਯੋਗ ਪਰਮੇਸ਼ਰ ਹੈ, ਆਦਰਯੋਗ ਪਰਮੇਸ਼ਰ ਹੈ। ਪਰਮੇਸ਼ਰ, ਤੂੰ ਜ਼ਿੰਦਾ ਹੈ, ਤੂੰ ਸਭ ਦਾ ਨਿਸਤਾਰਾ ਕਰਨ ਵਾਲਾ ਪਰਮੇਸ਼ਰ ਹੈ। ਪਰਮੇਸ਼ਰ, ਤੂੰ ਸਭ ਨੂੰ ਆਪਣੇ ਅਦਭੁਤ ਕੰਮਾਂ ਦੇ ਨਾਲ ਪਰਮੇਸ਼ਰ ਉਹਨਾਂ ਦੇ ਜੀਵਨਾਂ ਦੇ ਵਿੱਚ ਕੰਮ ਕਰਦਾ ਹੈ ਪਰਮੇਸ਼ਰ, ਜੋ ਤੇਰੇ ਉੱਤੇ, ਤੇਰੇ ਵਚਨਾਂ ਦੇ ਉੱਤੇ ਵਿਸ਼ਵਾਸ ਰੱਖਦੇ ਹਨ ਪਰਮੇਸ਼ਰ, ਅਤੇ ਤੂੰ ਉਹਨਾਂ ਦੇ ਅੰਗ ਸੰਗ ਉਹਨਾਂ ਦਾ ਸਾਥ ਦਿੰਦਾ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਉਹ ਭਾਵੇਂ ਕਿੰਨੀ ਵੀ ਤਕਲੀਫ ਦੇ ਵਿੱਚ ਹਨ, ਮੁਸ਼ਕਲ ਦੇ ਵਿੱਚ ਹਨ ਪਰਮੇਸ਼ਰ, ਤੂੰ ਉਹਨਾਂ ਦੀ ਮੁਸ਼ਕਲਾਂ ਦਾ ਹੱਲ ਕੱਢਣ ਵਾਲਾ ਪਰਮੇਸ਼ਰ ਹੈ। ਪਰਮੇਸ਼ਰ, ਹਰ ਇੱਕ ਪਰਿਵਾਰ ਨੂੰ ਜੋ ਇੱਕ ਦੂਜੇ ਤੋਂ ਦੂਰ ਹਨ ਪਰਮੇਸ਼ਰ, ਉਹਨਾਂ ਦਾ ਆਪਸੀ ਪਿਆਰ ਬਣਾਈ ਰੱਖ ਪਰਮੇਸ਼ਰ। ਹਰ ਪਰਿਵਾਰ ਨੂੰ ਇਕੱਠਾ ਰੱਖ ਪਰਮੇਸ਼ਰ। ਹਰ ਇੱਕ ਪਰਿਵਾਰ ਤੇ ਪਰਮੇਸ਼ਰ ਤੇਰਾ ਪਿਆਰ ਭਰਿਆ ਹੱਥ ਬਣਿਆ ਰਵੇ ਪਰਮੇਸ਼ਰ, ਜੋ ਸਵਰਗ ਦੇ ਵਿੱਚੋਂ ਹੈ ਪਰਮੇਸ਼ਰ। ਪਰਮੇਸ਼ਰ, ਅਤੇ ਤੇਰੇ ਵਚਨਾਂ ਤੇ ਵਿਸ਼ਵਾਸ ਰੱਖਣ ਵਾਲੇ ਹਰ ਇੱਕ ਭੈਣ ਭਰਾ ਬਣੇ ਰਹਿਣ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।